ਜਦ ਮੰਜ਼ਿਲ ਤੋਂ ਮੇਰਾ ਫਾਸਲਾ ਮੈਂ ਆਪੇ ਕਰਨਾ ਤੈਅ, ਫਿਰ ਕਿੰਜ ਆਖਾਂ ਦਿਲ ਨੂੰ ਰੱਖ ਸਬਰ ਤੇ ਚੁੱਪ ਬਹਿ। ਨਾ ਧੁੱਪ ਦਾ ਖਾਵੀਂ ਖੌਫ ਤੂੰ, ਨਾ ਰੱਖੀਂ ਛਾਵਾਂ ਦਾ ਮੋਹ, ਜੋ ਕੁਝ ਆਵੇ ਮਾਣ ਲਈਂ, ਬਸ ਮਜ਼ਾ ਮੌਸਮ ਦਾ ਲੈ। ਇਹ ਆਪੋ ਆਪਣੀ ਦੌੜ ਹੈ, ਸਭ ਦੇ ਆਪੋ ਆਪਣੇ ਰਾਹ, ਹੋਰਾਂ ਵੱਲ ਵੇਂਹਦਿਆਂ ਵੇਂਹਦਿਆਂ ਕਿਤੇ ਪਿੱਛੇ ਨਾ ਜਾਈਏ ਰਹਿ। ਜੋ ਹੋਣਾ ਸੋ ਹੋਵਣਾ, ਉਹਦੀ ਮਰਜ਼ੀ ਤੇ ਕਾਹਦਾ ਜ਼ੋਰ, ਸੁਣ ਸੁਣ ਗੱਲਾਂ ਬਹੁਤੀਆਂ ਦੁਚਿੱਤੀ ਵਿੱਚ ਨਾ ਪੈ। ਔਕਣ ਦੇ ਹੀ ਰਾਬਤੇ ਹਨ ਜਿੱਕਣ ਦੇ ਮਨਸੂਬੜੇ, ਫੁੱਲ ਤਾਂ ਕਹਿੰਦੇ ਛੋਹ ਗਿਆ, ਅਖੇ ਕੰਡੇ ਜਾਵਣ ਖਹਿ। ਮੈਂ ਉੱਜੜ ਉੱਜੜ ਕੇ ਵਸਿਆ, ਗਿਆ ਅੰਦਰੋਂ ਹੋ ਕਠੋਰ, ਡਰ ਸੀ ਮਹਿਲ ਖ਼ੁਆਬ ਦਾ ਕਿਤੇ ਨਾ ਜਾਵੇ ਢਹਿ। ਤੰਗੀਆਂ ਵਿੱਚ ਮੇਰੇ ਨਾਲ ਨੇ ਮੇਰੀ ਮਾਂ ਤੇ ਮੇਰਾ ਪਿਓ, ਅਸੀਂ ਸਦਾ ਤੇਰੇ ਨਾਲ ਹਾਂ, ਉਂਜ ਦਿੰਦੇ ਨੇ ਕਈ ਕਹਿ। ਚੱਲ ਉੱਠ ਮੁਹੱਬਤ ਵੰਡੀਏ, ਹੈ ਸਭ ਨੂੰ ਇਸ ਦੀ ਲੋੜ, ਦੱਸ ਕਿਹਨੇ ਇੱਥੇ ਰਹਿਵਣਾ, ਹੈ ਕਿਹੜੀ ਐਸੀ ਸ਼ੈ। ਆ ਬਾਣੀ ਦੇ ਲੜ ਲੱਗੀਏ, ਕਿਉਂ ਰਿਹਾ ਹਨੇਰਾ ਢੋ, ਚਾਨਣ ਮਿਲੇ ਦਿਮਾਗ ਨੂੰ ਤੇ ਦਿਲ ਦਾ ਮੁੱਕੇ ਭੈ। ਜਦ ਮੰਜ਼ਿਲ ਤੋਂ ਮੇਰਾ ਫਾਸਲਾ ਮੈਂ ਆਪੇ ਕਰਨਾ ਤੈਅ।